26 ਜਨਵਰੀ ਦੇ ਦਿਨ ਨੂੰ ਮੁੱਖ ਰੱਖਦਿਆਂ ਡੀਜੀਪੀ ਪੰਜਾਬ ਦੇ ਆਦੇਸ਼ਾਂ ਤੇ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਅਤੇ ਥਾਣਾ ਮੁਖੀ ਫਿਲੌਰ ਨੀਰਜ ਕੁਮਾਰ ਨੇ ਸਤਲੁਜ ਦਰਿਆ ਤੇ ਬਣੇ ਹਾਈਟੈਕ ਨਾਕੇ ਤੇ ਸ਼ੱਕੀ ਵਾਹਨਾਂ ਦੀ ਚੈਕਿੰਗ ਕਰਵਾਈ। ਪੁਲਿਸ ਟੀਮ ਨੇ ਚੈਕਿੰਗ ਤੋਂ ਇਲਾਵਾ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਤੇ ਕਾਰਵਾਈ ਕੀਤੀ। ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਚੈਕਿੰਗ ਦਾ ਮੁੱਖ ਮਕਸਦ ਆਮ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਹੈ ਅਤੇ ਸ਼ਰਾਰਤੀ ਅਨਸਰਾਂ ਨੂੰ ਨਕੇਲ ਪਾਉਣਾ ਹੈ। ਉਹਨਾਂ ਕਿਹਾ ਕਿ ਪੁਲਿਸ ਟੀਮ ਵੱਲੋਂ ਇਲਾਕੇ ਦੇ ਹੋਟਲਾਂ, ਸਰਾਵਾਂ, ਢਾਬਿਆਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਮਾਹੌਲ ਸ਼ਾਂਤਮਈ ਬਰਕਰਾਰ ਰਹੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
26 ਜਨਵਰੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅੱਜ ਇੱਥੇ ਹਾਈਟੈਕ ਨਾਕਾ ਸਾਡਾ ਸਤਲੁਜ ਪੁਲ ਦੇ ਉੱਤੇ ਬਣਿਆ ਹੋਇਆ ਹੈ। ਇੱਥੇ ਜਿਹੜੀ ਸਾਰੀ ਫਿਲੌਰ ਥਾਣੇ ਦੀ ਫੋਰਸ ਦੇ ਨਾਲ ਅਸੀਂ ਨਾਕਾਬੰਦੀ ਕੀਤੀ ਹੋਈ ਹੈ, ਜਿੱਥੇ ਅਸੀਂ ਜਿਹੜੀਆਂ ਕੋਈ ਸ਼ੱਕੀ ਗੱਡੀਆਂ ਲੱਗਦੀਆਂ ਨੇ, ਕੋਈ ਸ਼ੱਕੀ ਵਹੀਕਲ ਲੱਗਦੇ ਨੇ ਸਾਨੂੰ, ਉਹਨਾਂ ਦੀ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਤੋਂ ਬਿਨਾਂ ਜਿਹੜਾ ਫਿਲੌਰ ਸ਼ਹਿਰ ਹੈ, ਉਹਦੇ ਵਿੱਚ ਇੱਕ ਅਸੀਂ ਫਲੈਗ ਮਾਰਚ ਵੀ ਆਰਗੇਨਾਈਜ਼ ਕੀਤਾ ਹੈ, ਜਿਹਦਾ ਮੇਨ ਮਕਸਦ ਇਹ ਹੈ ਵੀ ਕਿ ਲੋਕਾਂ ਦੇ ਜਿਹੜੇ ਮਨ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜੇ ਮਾੜੇ ਐਂਟੀ ਨੈਸ਼ਨਲ ਐਲੀਮੈਂਟ ਨੇ, ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਵੇ ਤੇ ਇਹੋ ਜਿਹੀਆਂ ਉਹ ਘਟਨਾਵਾਂ ਦੇ ਵਿੱਚ ਲਿਪਤ ਨਾ ਹੋਣ। ਸ਼ਰਾਰਤੀ ਅਨਸਰਾਂ ਲਈ ਇਹੀ ਮੈਸੇਜ ਹੈ ਜੀ, ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਐਂਟੀ ਨੈਸ਼ਨਲ ਐਕਟੀਵਿਟੀ 'ਚ ਕੋਈ ਲਿਪਤ ਹੋਊਗਾ, ਉਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਜਿਹੜਾ ਅਸੀਂ ਅੱਜ ਦੇ ਜਿਹੜੀ ਚੈਕਿੰਗ ਹੈ, ਜਿਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਹੋਟਲ ਨੇ, ਸਰਾਵਾਂ ਨੇ, ਢਾਬੇ ਨੇ ਜਾਂ ਹੋਰ ਜਿਹੜੀਆਂ ਸੁੰਨਸਾਨ ਜਗ੍ਹਾ ਨੇ ਜਿੱਥੇ ਕੋਈ ਸ਼ੱਕੀ ਵਿਅਕਤੀ ਆ ਕੇ ਰੁਕ ਸਕਦੇ ਨੇ ਤੇ ਗਲਤ ਕਿਸੇ ਘਟਨਾ ਨੂੰ ਅੰਜਾਮ ਦੇ ਸਕਦੇ ਨੇ, ਉਹਨੂੰ ਥੋਰੋਲੀ ਚੈੱਕ ਕਰ ਰਹੇ ਹਾਂ।
ਵੀ ਅੱਜ ਰਾਤ ਨੂੰ ਹੋਊਗਾ?
ਫਲੈਗ ਮਾਰਚ ਵੀ ਅੱਜ ਅਸੀਂ ਆਰਗੇਨਾਈਜ਼ ਕੀਤਾ ਹੋਇਆ ਫਿਲੌਰ ਸ਼ਹਿਰ ਦੇ ਵਿੱਚ, ਉਹ ਵੀ ਕਰਾਂਗੇ।